ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Bolda Punjab ਤੁਹਾਡਾ ਸਵਾਗਤ ਹੈ। Bolda Punjab ਦੇ ਵਿੱਚ ਅਸੀਂ ਗੱਲ ਕਰਾਂਗੇ ਕੇਂਦਰ ਸਰਕਾਰ ਵੱਲੋਂ ਪੰਜਾਬ ਯੂਨੀਵਰਸਿਟੀ ਨੂੰ ਇੱਕ ਨੋਟੀਫਿਕੇਸ਼ਨ ਜਿਹੜਾ ਉਹ ਜਾਰੀ ਕੀਤਾ ਗਿਆ, ਤਾਂ ਆਖਰਕਾਰ ਉਹ ਨੋਟੀਫਿਕੇਸ਼ਨ ਹੈ ਕੀ ਹੈ? ਕੀ ਕੇਂਦਰ ਸਰਕਾਰ ਉਹ ਨੋਟੀਫਿਕੇਸ਼ਨ ਜਾਰੀ ਕਰ ਸਕਦੀ ਹੈ? ਕੀ ਵਿਧਾਨ ਸਭਾ ਦਾ ਇਸ ਨੋਟੀਫਿਕੇਸ਼ਨ ਦੇ ਵਿੱਚ ਕੋਈ ਰੋਲ ਹੈ? ਇਹ ਸਾਰੀ ਜਾਣਕਾਰੀ ਦੇਣ ਦੇ ਲਈ ਮੇਰੇ ਸਹਿਯੋਗੀ ਗੁਰਮੁਖ ਸਿੰਘ ਰੁਪਾਣਾ ਜੀ ਮੌਜੂਦ ਨੇ। ਰੁਪਾਣਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਰੁਪਾਣਾ ਜੀ, ਪੰਜਾਬ ਯੂਨੀਵਰਸਿਟੀ ਜਿਹੜਾ ਮਾਮਲਾ ਹੈ ਉਹ ਹੈ ਕੀ ਹੈ ਪੂਰਾ ਮਾਮਲਾ? ਉਹ ਨੋਟੀਫਿਕੇਸ਼ਨ ਜਿਹੜਾ ਜਾਰੀ ਕੀਤਾ ਗਿਆ, ਉਸ ਨੋਟੀਫਿਕੇਸ਼ਨ ਤੇ ਕੀ ਜ਼ਿਕਰ ਕੀਤਾ ਗਿਆ ਤੇ ਕੀ ਨਵੇਂ ਰੂਲ ਨੇ ਉਹ?
ਅਹ ਦੇਖੋ ਅਮਰਜੀਤ, ਇੱਕ ਕੋਈ ਵੀ ਯੂਨੀਵਰਸਿਟੀ ਹੈ ਜਿਹੜੀ, ਉਹਦੇ 'ਚ ਇੱਕ ਸੈਨੇਟ ਹੁੰਦੀ ਹੈ, ਇੱਕ ਸਿੰਡੀਕੇਟ ਹੁੰਦੀ ਹੈ।
ਹੂੰ
ਜਿਹੜਾ ਤੁਸੀਂ ਪੰਜਾਬ ਯੂਨੀਵਰਸਿਟੀ ਦੀ ਗੱਲ ਕੀਤੀ ਹੈ ਕਿ ਕੱਲ ਇੱਕ ਕੇਂਦਰ ਸਰਕਾਰ ਨੇ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਜਿਸ ਦੇ ਤਹਿਤ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੀ ਉਨਾਹਠ ਸਾਲ ਪੁਰਾਣੀ ਸੈਨੇਟ ਉਹ ਭੰਗ ਕਰ ਦਿੱਤੀ।
ਹੂੰ ਹੂੰ ਹੂੰ
ਉਹ ਬੋਡੀ ਜਿਹੜੀ ਸੌ ਸਾਲ ਪੁਰਾਣੀ ਸੰਸਥਾ ਤੇ ਲਗਭਗ ਉਨਾਹਠ ਸੱਠ ਸਾਲ ਪੁਰਾਣੀ ਸੈਨੇਟ, ਜਿਹਦੀ governing body syndicate decision making body ਹੈ ਜਿਹਦੀ ਸੈਨੇਟ, ਤੇ ਔਰ ਜਿਹੜੀ ਹੋਂਦ ਵਿੱਚ ਆਈ ਪੰਜਾਬ ਦੀ ਵਿਧਾਨ ਸਭਾ ਦੇ ਦਖਲ ਦੇ ਨਾਲ।
ਹੂੰ ਹੂੰ ਹੂੰ
ਉਹ ਐਦਾਂ ਨਹੀਂ ਹੈ ਕਿ ਤੁਸੀਂ ਸੈਨੇਟ ਜਿਹੜੀ ਐਦਾਂ ਹੀ ਬਣਾਤੀ ਹੈ, ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਪਾਸ ਹੋ ਕੇ ਬਣੀ ਹੈ ਤੇ ਤੁਸੀਂ ਉਹਨੂੰ ਇੱਕ ਨੋਟੀਫਿਕੇਸ਼ਨ ਜਾਰੀ ਕਰਕੇ ਰੱਦ ਕਰ ਦਿੱਤਾ।
ਹੂੰ
ਠੀਕ ਹੈ, ਇਹਦੇ ਤੇ ਸਵਾਲ ਉੱਠ ਰਹੇ ਆ ਵੀ ਇੱਕ ਪਾਸੇ ਆਪਾਂ ਕਹਿੰਦੇ ਆ ਕਿ ਵਿਧਾਨ ਸਭਾ ਸੁਪਰੀਮ ਹੈ, ਇਹ ਇਹ ਕੋਈ ਵੀ ਕਿਸੇ ਵੀ ਆ, ਮੰਨ ਲਓ ਆਪਾਂ ਲੋਕਲ ਲੈਵਲ ਤੇ ਲਾ ਲੈਂਦੇ ਆ ਕਿ ਜੇ ਕਿਸੇ ਸ਼ਹਿਰ ਦਾ ਮਾਮਲਾ ਹੈ ਤਾਂ ਉੱਥੋਂ ਦੀ ਜਿਹੜੀ ਇੱਕ ਨਗਰ ਨਿਗਮ ਹੈ, ਜੇ ਮੰਨ ਲਓ ਕੋਈ ਨਗਰ ਨਿਗਮ ਸ਼ਹਿਰ ਦਾ ਮਾਮਲਾ, ਜੇ ਨਗਰ ਨਿਗਮ ਦਾ ਸਮੁੱਚਾ ਹਾਊਸ ਉਹਨੂੰ ਪਾਸ ਕਰ ਦਿੰਦਾ ਤੇ ਉਹ ਮੰਨ ਲਿਆ ਜਾਂਦਾ, ਉਹਨੂੰ ਪੰਜਾਬ ਸਰਕਾਰ ਵੀ ਉਹਨੂੰ ਮੰਨਦੀ ਹੈ, ਮੰਨਣਾ ਪੈਂਦਾ।
ਹੂੰ ਹਾਂ, ਪਰ ਦੂਜੇ ਪਾਸੇ ਨੋਟ ਤਾਂ ਪਰ ਬਿਲਕੁਲ ਠੀਕ। ਹੂੰ
ਇੱਕ ਪਿੰਡ ਦਾ ਮਾਮਲਾ ਕਿ ਜੇ ਪੰਚਾਇਤ ਦੇ ਸਾਰੇ ਮੈਂਬਰ ਇਕੱਠੇ ਹੋ ਕੇ ਉਹਨੂੰ ਪਾਸ ਕਰ ਦੇਣ ਤਾਂ ਉਹ ਮੰਨ ਲਿਆ ਜਾਂਦਾ, ਠੀਕ ਹੈ, ਉਹਨੂੰ ਉਹਨੂੰ ਸਰਕਾਰ ਵੀ ਜਲਦੀ ਜਲਦੀ ਚੈਲੰਜ ਨਹੀਂ ਕਰ ਸਕਦੀ।
ਤਾਂ ਮੰਨਣਾ ਪੈਂਦਾ ਹੈ। ਹੂੰ
ਤੇ ਤੁਸੀਂ ਇੱਕ ਪੰਜਾਬ ਦੀ ਵਿਧਾਨ ਸਭਾ ਦਾ ਐਕਟ, ਉਹ ਕਦੋਂ ਦਾ ਜਿਹੜਾ ਰੀਆਰਗੇਨਾਈਜੇਸ਼ਨ ਐਕਟ ਉੱਨੀ ਸੌ ਛਿਆਹਠ ਹੈ, ਇਹ ਉਦੋਂ ਦੇ ਐਕਟ ਦੇ ਤਹਿਤ ਜਿਹੜੀ ਹੈਗੀ ਹੈ ਹੋਈ ਹੈ, ਤੇ ਤੁਸੀਂ ਉਹਨੂੰ ਜਿਹੜਾ ਹੈਗਾ ਇੱਕ ਨੋਟੀਫਿਕੇਸ਼ਨ ਰੱਦ ਕਰ ਦਿੱਤਾ।
ਹੂੰ ਹੂੰ
ਹੁਣ ਇਹਦੇ 'ਚ ਹੈ ਕੀ ਹੈ, ਹੌਲੀ ਹੌਲੀ ਕੇਂਦਰ ਸਰਕਾਰ ਚਾਹੁੰਦੀ ਹੈ ਕਿ ਜਿੰਨੀਆਂ ਸੰਸਥਾਵਾਂ ਨੇ ਵੱਡੀਆਂ, ਉਹਦੇ ਚੋਂ ਪੰਜਾਬ ਦੀ ਭਾਗੀਦਾਰੀ ਨੂੰ ਕਿਵੇਂ ਨਾ ਕਿਵੇਂ ਖਤਮ ਕੀਤਾ ਜਾਵੇ।
ਹੂੰ ਹੂੰ ਬਿਲਕੁਲ, ਹਾਂ ਬਿਲਕੁਲ।
ਪਹਿਲਾਂ BBMB ਵਾਲਾ ਮਾਮਲਾ ਉੱਠਿਆ, ਹੁਣ ਪੰਜਾਬ ਯੂਨੀਵਰਸਿਟੀ ਵਾਲਾ। ਪੰਜਾਬ ਯੂਨੀਵਰਸਿਟੀ ਵਾਲੇ ਪਹਿਲਾ ਮਾਮਲਾ ਨਹੀਂ ਕਿ ਨੋਟੀਫਿਕੇਸ਼ਨ ਕਰਕੇ ਜਾਰੀ ਕਰਕੇ ਤੁਸੀਂ ਸੈਨੇਟ ਜਿਹੜੀ ਹੈਗੀ ਹੈ ਭੰਗ ਕਰਤੀ।
ਹੂੰ
ਇਸ ਤੋਂ ਪਹਿਲਾਂ ਦੇਖੋ, ਹਰ ਇੱਕ ਸਟੇਟ ਦੀ ਆਪਣੀ ਯੂਨੀਵਰਸਿਟੀ ਆ, ਹਿਮਾਚਲ ਦੀ ਆਪਣੀ ਆ, ਤੁਸੀਂ ਚਲੇ ਜਾਓ ਹਰਿਆਣੇ ਦੀ ਆਪਣੀ ਆ, ਠੀਕ ਹੈ, ਪੰਜਾਬ ਦੀ ਆਪਣੀ ਆ।
ਹੂੰ
ਪੰਜਾਬ ਦੇ ਵਿੱਚ ਜਿਹੜੀ ਪੰਜਾਬ ਯੂਨੀਵਰਸਿਟੀ ਆ ਹੁਣ, ਉਹ ਪੰਜਾਬ ਯੂਨੀਵਰਸਿਟੀ ਰੀਆਰਗੇਨਾਈਜੇਸ਼ਨ ਐਕਟ ਦੇ ਤਹਿਤ ਦੇ ਵਿੱਚ ਵੀ ਉਹਦਾ ਸੰਵਿਧਾਨ ਦੇ ਵਿੱਚ ਵੀ ਹੈ।
ਹੂੰ
ਤਾਂ ਉਹਦੇ ਸੀ ਕਿ Punjab university, S G P C, agriculture university, ਇਹ ਜਿਹੜੀਆਂ ਯੂਨੀਵਰਸਿਟੀਆਂ ਜਿਹੜਾ ਬੋਡੀ ਦੀਆਂ ਜਿਹੜੀਆਂ ਬੋਡੀਆਂ ਨੇ, ਜਿਹੜੀਆਂ ਇੰਟਰਸਟੇਟ ਬੋਡੀਆਂ, ਤਾਂ ਇਹਨਾਂ ਦੀ ਜਿਹੜੀ ਬੇਸਿਕ ਸਟਰਕਚਰ ਹੈ ਉਹ ਉਹੀ ਰਹੇਗਾ।
ਹੂੰ
ਇਹ ਰੀ ਇਹ ਰੀ ਰੀਆਰਗੇਨਾਈਜੇਸ਼ਨ ਜਿਹੜਾ ਸਟਰਕਚਰ ਸੀਗਾ ਐਕਟ ਉੱਨੀ ਸੌ ਛਿਆਹਠ, ਉਹਦੇ 'ਚ ਸੀ ਕਿ ਜਿੰਨੀ ਦੇਰ ਪੱਕਾ ਕਾਨੂੰਨ ਨਹੀਂ ਬਣ ਜਾਂਦਾ।
ਪਰ ਬਾਣਾ ਜਦੋਂ
ਦੇਖੋ ਅਜੇ ਚੰਡੀਗੜ੍ਹ ਦਾ ਰੌਲਾ ਹੈ, ਅੱਜ ਅੱਜ ਦੀ ਡੇਟ ਦੇ ਵਿੱਚ ਚੰਡੀਗੜ੍ਹ ਦਾ ਰੌਲਾ ਹਰਿਆਣਾ ਪੰਜਾਬ ਹਿਮਾਚਲ ਦਾ।
ਹੂੰ ਮੇਰਾ ਮਿਹਰਬਾਨਾ ਜੀ ਇਹੀ ਹੈ, ਜਿਵੇਂ ਤੁਸੀਂ ਚੰਡੀਗੜ੍ਹ ਦਾ ਹੁਣ ਜਿਹੜਾ ਪੰਜਾਬ ਯੂਨੀਵਰਸਿਟੀ ਦਾ ਰੌਲਾ ਪਿਆ, ਤਾਂ ਇਸੇ ਤਰ੍ਹਾਂ ਜਿਹੜੀ ਸਭ ਤੋਂ ਵੱਡੀ ਜਿਹੜੀ ਯੂਨੀਵਰਸਿਟੀ ਪੰਜਾਬੀ ਯੂਨੀਵਰਸਿਟੀ ਮੰਨੀ ਜਾਂਦੀ ਹੈ, ਉੱਥੇ ਵੀ ਜਿਹੜਾ ਸਿੰਡੀਕੇਟ ਤਰੀਕਾ ਜਿਹੜਾ ਚੱਲ ਰਿਹਾ, ਤਾਂ ਮੈਨੂੰ ਲੱਗਦਾ ਫਿਰ ਖਤਰਾ ਪੰਜਾਬੀ ਯੂਨੀਵਰਸਿਟੀ ਨੂੰ ਵੀ ਹੋ ਸਕਦਾ ਹੁਣ।
ਨਹੀਂ ਨਹੀਂ ਦੇਖੋ, ਪੰਜਾਬੀ ਯੂਨੀਵਰਸਿਟੀ ਨੂੰ ਤਾਂ ਹਾਲ ਦੀ ਘੜੀ ਕੋਈ ਖਤਰਾ ਨਜ਼ਰ ਨਹੀਂ ਆ ਰਿਹਾ। ਪੰਜਾਬ ਯੂਨੀਵਰਸਿਟੀ ਨੂੰ ਇਸ ਕਰਕੇ ਆ ਪਿਆ ਕਿਉਂਕਿ ਉਹ ਚੰਡੀਗੜ੍ਹ 'ਚ ਹੈ।
ਓਕੇ।
ਚੰਡੀਗੜ੍ਹ ਦੇ ਵਿੱਚ ਕੀ ਹੈ ਕਿ ਚੰਡੀਗੜ੍ਹ ਜਿੰਨੇ ਅਦਾਰੇ ਹੈ ਉਹ ਸਾਰੇ ਯੂਨੀਅਨ ਟੈਰੀਟਰੀ ਦੇ ਯੂਟੀ ਦੇ ਅੰਡਰ ਹੈਗੇ ਆ, ਤਾਂ ਉੱਥੇ ਗਵਰਨਰ ਦੇ ਅੰਡਰ ਹੈ।
ਯੂਟੀ ਯੂਟੀ ਹਾਂ ਯੂਟੀ ਬਿਲਕੁਲ। ਹੂੰ ਕਰਨਾ ਟਾਈਪ ਹੈ, ਠੀਕ ਹੈ।
ਗਵਰਨਰ ਸਿੱਧੇ ਤੌਰ ਤੇ ਕੇਂਦਰ ਸਰਕਾਰ ਨਾਲ ਰਿਲੇਟਡ ਹੈ। ਔਰ ਦੂਜੀ ਗੱਲ, ਪੰਜਾਬ ਜਿਹੜੀਆਂ ਪੰਜਾਬੀ ਯੂਨੀਵਰਸਿਟੀ ਹੈ, ਜਿਹੜਾ ਉਹਦਾ ਚਾਂਸਲਰ ਹੈ ਉਹ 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 ਹੈਗਾ ਗਵਰਨਰ ਪੰਜਾਬ, ਤੇ ਜਿਹੜੀ ਪੰਜਾਬ ਯੂਨੀਵਰਸਿਟੀ ਹੈ ਉਹਦਾ ਗਵਰਨਰ ਉਪ ਰਾਸ਼ਟਰਪਤੀ, ਉਹ ਗਵਰਨਰ ਨੇ ਉਹਦੇ, ਠੀਕ ਹੈ।
ਉਹ ਪੰਜਾਬ ਦਾ। ਹਾਂ। ਹੂੰ
ਔਰ ਦੂਜੀ ਗੱਲ, ਹੁਣ ਨੋਟੀਫਿਕੇਸ਼ਨ ਜਾਰੀ ਕਰਤਾ, ਹੁਣ ਕੀ ਸੈਨੇਟ ਹੈ ਜਿਹੜੀ, ਸੈਨੇਟ ਕੀ ਹੈ ਕਿ ਸੈਨੇਟ ਪੰਜਾਬ ਯੂਨੀਵਰਸਿਟੀ ਹੈ ਚਾਹੇ ਕਿਤੋਂ ਦੀ ਵੀ ਹੈ ਸੈਨੇਟ ਤੇ ਜਾਂ ਸਿੰਡੀਕੇਟ ਹੈ, ਉਹ ਇੱਕ ਉਹ ਅਦਾਰਾ ਹੈ ਜਿਹੜਾ ਨੀਤੀਆਂ ਤੇ ਬਜਟ ਨਿਰਧਾਰਤ ਕਰਦਾ ਉੱਥੋਂ ਦਾ, ਕਿ ਨੀਤੀਆਂ ਕੀ ਹੋਣੀ ਚਾਹੀਦੀਆਂ, ਬਜਟ ਕੀ ਹੋਣਾ ਚਾਹੀਦਾ।
ਹੂੰ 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 ਤੇ ਬਜਟ ਕੀ ਹੋਣਾ,
ਫਿਰ ਹੁਣ ਜਦੋਂ ਤੁਹਾਡੀ ਸੈਨੇਟ ਖਤਮ ਹੋ ਗਈ ਤਾਂ ਫਿਰ ਉਹ ਸਾਰਾ ਕੁਝ ਇੱਕ ਬੋਰਡ ਬਣੇਗਾ, ਸਾਰੀ ਸ਼ਕਤੀ ਉਹਦੇ ਕੋਲ ਜਾਏਗੀ।
ਉਹ ਬੋਰਾ।
ਉਸ ਤੋਂ ਬਾਅਦ ਸੈਨੇਟ ਚੋਣਾਂ ਨਹੀਂ ਹੋਣਗੀਆਂ। ਤੇ ਉਸ ਤੋਂ ਬਾਅਦ ਸਭ ਤੋਂ ਵੱਡੀ ਗੱਲ ਕਿ ਅੱਜ ਇੱਕ ਪੰਜਾਬ ਦਿਵਸ ਸੀ, ਪੰਜਾਬ ਦਿਵਸ ਤੇ ਜਿਹੜਾ ਕੱਲ ਪੰਜਾਬ ਦਿਵਸ ਉਸ ਤੇ ਹੋਇਆ।
ਹੂੰ ਤੇ ਵੱਡਾ ਵੱਡੇ
ਫਿਰ ਮੈਂ ਜਿਹੜੀ ਇੱਕ ਪਹਿਲਾਂ ਗੱਲ ਕਰ ਰਿਹਾ ਸੀ ਕਿ ਇਹ ਪਹਿਲਾ ਝਟਕਾ ਨਹੀਂ, ਇਸ ਤੋਂ ਪਹਿਲਾਂ ਜਦੋਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਪੰਜਾਬ ਦਾ ਹੱਕ ਕਿੰਨਾ ਸੀਗਾ, ਪ੍ਰਿੰਸੀਪਲਾਂ ਦੀਆਂ ਅੱਠ ਪੋਸਟਾਂ, ਜੋ ਉੱਥੋਂ ਦੇ ਜਿਹੜੇ ਮਾਹਰ ਦੱਸਦੇ ਨੇ ਜਿਹੜੇ, ਤੇ ਉਹ ਕਹਿੰਦੇ ਵੀ ਪ੍ਰਿੰਸੀਪਲਾਂ ਦੀਆਂ ਅੱਠ ਪੋਸਟਾਂ ਸੀ, ਜਿਹਦੇ ਚੋਂ ਸੱਤ ਪੰਜਾਬ ਦੀਆਂ, ਇੱਕ ਚੰਡੀਗੜ੍ਹ ਦੀ।
ਹੂੰ ਹੂੰ ਬਿਲਕੁਲ।
ਜਦੋਂ ਭਰਤੀ ਹੁੰਦੀ ਸੀ ਕੋਟਾ ਸੀ ਪੰਜਾਬ ਦਾ। ਜਿਹੜੀਆਂ ਉੱਥੇ ਅੱਠ ਲੈਕਚਰਾਰ ਸੀ, ਸੱਤ ਪੰਜਾਬ ਦੇ, ਇੱਕ ਚੰਡੀਗੜ੍ਹ ਦਾ।
ਤੇ
ਉਸ ਤੋਂ ਬਾਅਦ ਜਿਹੜੇ ਪ੍ਰਿੰਸੀਪਲ ਟੈਕਨੀਕਲ, ਉਹ ਤਿੰਨ ਪੋਸਟਾਂ ਸੀ, ਦੋ ਪੰਜਾਬ ਦੀਆਂ, ਇੱਕ ਚੰਡੀਗੜ੍ਹ ਦਾ।
ਹੂੰ
ਇਸੀ ਤਰ੍ਹਾਂ ਪ੍ਰਿੰਸੀਪਲ ਟੈਕਨੀਕਲ ਤਿੰਨ ਪੋਸਟਾਂ, ਦੋ ਪੰਜਾਬ ਦੀਆਂ, ਇੱਕ ਚੰਡੀਗੜ੍ਹ ਦੀ।
ਹੂੰ ਤੇ ਇੱਕ
ਤਾਂ ਇਸੀ ਤਰ੍ਹਾਂ ਕੁੱਲ ਮਿਲਾ ਕੇ ਪੰਦਰਾਂ ਗ੍ਰੈਜੂਏਟ, ਜਿਹੜਾ ਪੰਦਰਾਂ ਗ੍ਰੈਜੂਏਟ ਦੇ ਜਿਹੜੇ ਸੀ ਉਹ ਵੀ ਖਤਮ ਕਰਤੀਆਂ, ਚੌਦਾਂ ਪੰਜਾਬ ਤੇ ਇੱਕ ਚੰਡੀਗੜ੍ਹ ਦੀ।
ਹੂੰ
ਤਾਂ ਹੌਲੀ ਹੌਲੀ ਜਿਹੜਾ ਇਹ ਚੀਜ਼ ਨੂੰ ਖਤਮ ਕੀਤਾ ਜਾ ਰਿਹਾ, ਇਹਦੇ ਨਾਲ ਮਕਸਦ ਇੱਕੋ ਹੀ ਹੈ ਕਿ ਪੰਜਾਬ ਦੀ ਭਾਗੀਦਾਰੀ ਨੂੰ ਕਿਵੇਂ ਨਾ ਕਿਵੇਂ ਅਜੇ ਉਹ ਅਜਿਹੀਆਂ ਸੰਸਥਾ ਜਿੱਥੇ ਉਹਨਾਂ ਨੂੰ ਲੱਗਦਾ ਕਿ ਥੋੜਾ ਜਿਹਾ ਵੀ ਪੰਜਾਬ ਦਾ ਦਖਲ, ਹਰਿਆਣਾ ਹਰਿਆਣਾ ਦਾ ਸੈਂਟਰ ਦਾ ਦਖਲ ਹੈਗਾ, ਤੇ ਉੱਥੇ ਪੰਜਾਬ ਦੇ ਉਹਦੇ ਨਾਲ ਚੱਲਦੇ।
ਇਵੇਂ ਖਤਮ ਕੀਤਾ।
ਦੇਖੋ, ਇਹ ਨਹੀਂ ਕਿ ਉਹ ਕਹਿੰਦੇ ਜੀ ਇਹਨੂੰ ਗ੍ਰਾਂਟ ਸੈਂਟਰ ਦਿੰਦੀ ਹੈ, ਗ੍ਰਾਂਟ ਤਾਂ ਸਾਰੀਆਂ ਯੂਨੀਵਰਸਿਟੀਆਂ ਯੂਜੀਸੀ ਥਰੂ ਸੈਂਟਰ ਦਿੰਦੀ ਹੈ।
ਨੈਸ਼ਨਲ, ਬਿਲਕੁਲ।
ਇਹਦਾ ਮਤਲਬ ਸਾਰਾ ਇਹ ਥੋੜਾ ਵੀ ਸਾਰੀਆਂ ਯੂਨੀਵਰਸਿਟੀ ਕਰ ਦਾਂਗੇ।
ਹੂੰ
ਸੋ ਇਸ ਤੇ ਆਮ ਆਦਮੀ ਪਾਰਟੀ ਕੀ ਕਹਿੰਦੀ? ਆਪਾਂ ਆਮ ਆਦਮੀ ਪਾਰਟੀ ਦਾ ਜਿਹੜਾ ਪੱਖ ਜ਼ਰੂਰ ਸੁਣਦੇ ਹਾਂ ਕਿ ਆਮ ਆਦਮੀ ਪਾਰਟੀ ਇਸ ਤੇ ਕੀ ਕਹਿੰਦੀ ਹੈ ਔਰ ਹੋਰ ਜਿਹੜੀਆਂ ਰਾਜਨੀਤਿਕ ਪਾਰਟੀਆਂ ਕੀ ਕਹਿੰਦੀਆਂ।
ਅੱਜ ਇੱਕ ਨਵੰਬਰ ਹੈ, ਪੰਜਾਬ ਡੇ ਹੈ ਔਰ ਪੰਜਾਬ ਡੇ ਤੇ ਕੇਂਦਰ ਦੀ ਭਾਜਪਾ ਸਰਕਾਰ ਨੇ ਪੰਜਾਬ ਨੂੰ ਇੱਕ ਤੋਹਫਾ ਦਿੱਤਾ ਹੈ ਕਿ ਜਿਹੜੀ ਪੰਜਾਬ ਦੀ ਇਤਿਹਾਸਿਕ ਵਿਰਾਸਤ ਹੈ ਪੰਜਾਬ ਯੂਨੀਵਰਸਿਟੀ, ਜਿਹਦੇ ਤੇ ਸਾਡਾ ਕਨਸਟੀਟਿਊਸ਼ਨਲ, ਇਮੋਸ਼ਨਲ ਔਰ ਹਿਸਟੋਰੀਕਲ ਹੱਕ ਹੈ, ਉਹਨੂੰ ਪੰਜਾਬ ਤੋਂ ਖੋਹਣ ਦੀ ਸਾਜ਼ਿਸ਼ ਰਚੀ ਹੈ। ਪੰਜਾਬ ਡੇ ਤੇ ਬੀਜੇਪੀ ਵੱਲੋਂ ਪੰਜਾਬ ਯੂਨੀਵਰਸਿਟੀ ਨੂੰ ਖੋਹਣ ਦਾ ਜਿਹੜਾ ਹੈ ਤੋਹਫਾ ਪੰਜਾਬ ਦੇ ਲੋਕਾਂ ਨੂੰ ਦਿੱਤਾ ਹੈ। ਪਹਿਲੀ ਗੱਲ ਸਾਥੀਓ, ਆਹ ਜਿਹੜਾ ਨੋਟੀਫਿਕੇਸ਼ਨ ਹੈ, ਜਿਹੜਾ ਅਠਾਈ ਅਕਤੂਬਰ ਦੀ ਡੇਟ ਨੂੰ ਜਿਹੜਾ ਜਾਰੀ ਹੋਇਆ ਹੈ, ਇਹ ਪੂਰੀ ਤਰੀਕੇ ਨਾਲ ਇਲੀਗਲ ਹੈ, ਅਨਕਨਸਟੀਟਿਊਸ਼ਨਲ ਹੈ, ਅਨਡੈਮੋਕ੍ਰੈਟਿਕ ਹੈ ਔਰ ਮੈਂ ਬੜੇ ਵਿਸਤਾਰ ਨਾਲ ਤੁਹਾਨੂੰ ਐਕਸਪਲੇਨ ਵੀ ਕਰੂੰਗਾ। ਪੰਜਾਬ ਯੂਨੀਵਰਸਿਟੀ ਜਿਹੜੀ ਕਿ ਤਕਰੀਬਨ ਸੌ ਸਾਲ ਤੋਂ ਜ਼ਿਆਦਾ ਪੁਰਾਣਾ ਸਾਡੀ ਸੰਸਥਾ ਹੈ, ਇਹਦੀ ਜਿਹੜੀ ਸੈਨੇਟ ਔਰ ਸਿੰਡੀਕੇਟ ਹੈ, ਜਿਹੜੀ ਇਹਦੀ ਗਵਰਨਿੰਗ ਕਾਉਂਸਲ ਹੈ, ਡਿਸੀਜਨ ਮੇਕਿੰਗ ਬਾਡੀ ਹੈ, ਇਹ ਉੱਨੀ ਸੌ ਸੰਤਾਲੀ ਚ ਪੰਜਾਬ ਯੂਨੀਵਰਸਿਟੀ ਐਕਟ ਉੱਨੀ ਸੌ ਸੰਤਾਲੀ ਚ ਪੰਜਾਬ ਵਿਧਾਨ ਸਭਾ ਦੇ ਰਾਹੀਂ ਹੋਂਦ ਚ ਆਈ ਹੈ। ਫਸਟ ਆਫ ਆਲ, ਇੱਕ ਸਟੇਟ ਦੀ ਵਿਧਾਨ ਸਭਾ ਨੇ ਐਕਟ ਦੇ ਰਾਹੀਂ ਕਿਸੇ ਹਾਊਸ ਨੂੰ ਬਣਾਇਆ ਹੋਵੇ, ਸਟਰਕਚਰ ਬਣਾਇਆ ਹੋਵੇ, ਉਹਨੂੰ ਇੱਕ ਨੋਟੀਫਿਕੇਸ਼ਨ ਦੇ ਰਾਹੀਂ ਰੱਦ ਨਹੀਂ ਕੀਤਾ ਜਾਂਦਾ ਕੀਤਾ ਜਾ ਸਕਦਾ। ਇਸ ਕਰਕੇ ਮੈਂ ਕਹਿ ਰਿਹਾ ਇਹ ਗੈਰ ਸੰਵਿਧਾਨਿਕ ਨੋਟੀਫਿਕੇਸ਼ਨ ਹੈ ਭਾਰਤ ਸਰਕਾਰ ਦਾ।
ਬਿਫੋਰ ਉੱਨੀ ਸੌ ਛਿਆਸਠ ਜਦੋਂ ਪੰਜਾਬ ਰੀਆਰਗੇਨਾਈਜ਼ ਨਹੀਂ ਹੋਇਆ ਸੀ, ਪੰਜਾਬ ਯੂਨੀਵਰਸਿਟੀ ਦੀ ਸੈਨੇਟ ਬਣਾਈ ਗਈ, ਜਿਹਦੇ ਚ ਤਮਾਮ ਲੋਕਾਂ ਨੂੰ ਰਿਪਰੈਜ਼ੈਂਟੇਸ਼ਨ ਦਿੱਤੀ ਗਈ। ਔਰ ਤੁਹਾਡੀ ਮੀਡੀਆ ਦੀ ਜਾਣਕਾਰੀ ਲਈ ਮੈਂ ਦੱਸਣਾ ਚਾਹੁੰਦਾ, ਇਹਦੇ ਚ ਗ੍ਰੈਜੂਏਟ ਕਨਸਟੀਟੂਐਂਸੀ, ਤਾਂ ਕਿ ਨੌਜਵਾਨਾਂ ਦੀ ਨੁਮਾਇੰਦਗੀ ਹੋਵੇ, principal constituency, lecturer constituency, professor constituency ਔਰ ਤਮਾਮ ਪੰਜਾਬ ਯੂਨੀਵਰਸਿਟੀ ਦੀਆਂ ਜਿਹੜੀਆਂ ਫੈਕਲਟੀਜ਼ ਹੈ, ਉਹਨਾਂ ਦੀ ਨੁਮਾਇੰਦਗੀ ਹੋਈ। ਔਰ ਈਵਨ ਪੰਜਾਬ ਦੀ ਵਿਧਾਨ ਸਭਾ ਦੇ ਦੋ ਐਮਐਲਏ ਜਿਹੜੇ ਆ, ਉਹ ਇਹਦੇ ਚ ਨੋਮੀਨੇਟ ਕੀਤੇ ਜਾਂਦੇ ਆ। ਇੱਕ ਬੜਾ ਫੁੱਲ ਪ੍ਰੂਫ ਇੱਕ ਹਾਊਸ ਹੈ, ਜਿਹਦੇ ਚ ਤਮਾਮ ਸਟੇਕ ਹੋਲਡਰ ਸੁਸਾਇਟੀ ਦੇ ਆਪਣੇ ਆਪਣੇ ਤਰੀਕੇ ਨਾਲ, ਔਰ ਤਕਰੀਬਨ ਅਪ ਟੂ ਛੱਤੀ ਮੈਂਬਰ ਜਿਹੜੇ ਆ, ਉਹ nominated by the Chancellor of Punjab University, ਯਾਨੀ ਕਿ ਜਿਹੜੇ ਵਾਈਸ ਪ੍ਰੈਜ਼ੀਡੈਂਟ ਆਫ ਇੰਡੀਆ ਹੈ, ਉਹ ਚਾਂਸਲਰ ਇਸ ਯੂਨੀਵਰਸਿਟੀ ਤੋਂ ਨੋਮੀਨੇਟ ਵੀ ਕਰ ਸਕਦੇ ਛੱਤੀ ਮੈਂਬਰ। ਸੋ ਇੱਕ ਬੜਾ ਸ਼ਾਨਦਾਰ ਹਾਊਸ, ਸਾਰੇ ਵਰਗਾਂ ਨੂੰ ਨੁਮਾਇੰਦਗੀ ਔਰ ਸਭ ਤੋਂ ਜ਼ਿਆਦਾ ਨੁਮਾਇੰਦਗੀ ਪੰਜਾਬ ਦੀ, ਕਿਉਂਕਿ ਪੰਜਾਬ ਦੀ ਵਿਰਾਸਤ ਹੈ। ਹੁਣ ਇਸ ਨੋਟੀਫਿਕੇਸ਼ਨ ਦੇ ਰਾਹੀਂ ਪਹਿਲਾਂ ਅੱਠ ਸੀਟਾਂ ਪ੍ਰਿੰਸੀਪਲਸ ਦੀਆਂ ਸੀਗੀਆਂ ਕਨਸਟੀਟੂਐਂਸੀ ਚ, ਜਿਹਦੇ ਚੋਂ ਇੱਕ ਚੰਡੀਗੜ੍ਹ ਦੀ, ਸੱਤ ਪੰਜਾਬ ਦੀਆਂ, ਡਿਮੋਲਿਸ਼। ਅੱਠ ਸੀਟਾਂ ਲੈਕਚਰਾਰ ਦੀਆਂ ਸੀ, ਜਿਹਦੇ 'ਚ ਇੱਕ ਚੰਡੀਗੜ੍ਹ ਦੀ, ਸੱਤ ਪੰਜਾਬ ਦੀਆਂ, ਡਿਮੋਲਿਸ਼। ਤਿੰਨ ਟੈਕਨੀਕਲ ਐਜੂਕੇਸ਼ਨ ਦੇ ਪ੍ਰਿੰਸੀਪਲਸ ਦੀਆਂ ਸੀਟਾਂ ਸੀ, ਜਿਹਦੇ 'ਚ ਦੋ ਪੰਜਾਬ ਦੀਆਂ, ਇੱਕ ਚੰਡੀਗੜ੍ਹ ਦੀ, ਡਿਮੋਲਿਸ਼। ਤਿੰਨ ਲੈਕਚਰਾਰ ਟੈਕਨੀਕਲ ਐਜੂਕੇਸ਼ਨ ਦੀ ਨੁਮਾਇੰਦਗੀ ਸੀ, ਦੋ ਪੰਜਾਬ ਦੇ, ਇੱਕ ਚੰਡੀਗੜ੍ਹ ਦਾ, ਡਿਮੋਲਿਸ਼। ਪੰਦਰਾਂ ਮੈਂਬਰ ਗ੍ਰੈਜੂਏਟ ਕਨਸਟੀਟੂਐਂਸੀ, ਜਿਹਦਾ ਮੈਂ ਵੀ ਮੈਂਬਰ ਰਿਹਾ ਅੱਠ ਸਾਲ ਪੰਜਾਬ ਯੂਨੀਵਰਸਿਟੀ ਦਾ, ਉਹ ਗ੍ਰੈਜੂਏਟ ਚੋਂ ਚੁਣ ਕੇ ਆਉਂਦੇ ਸੀ। ਤਕਰੀਬਨ ਚੌਦਾਂ ਮੈਂਬਰ ਪੰਜਾਬ ਚੋਂ ਹੀ ਆਉਂਦੇ ਸੀ। ਸੋ ਦੂਜੀ ਗੱਲ ਵੀ ਪੂਰੇ ਤਰੀਕੇ ਨਾਲ ਪੰਜਾਬ ਦੀ ਪੰਜਾਬ ਦੀ ਜਿਹੜੀ ਨੁਮਾਇੰਦਗੀ ਆ, ਉਹਨੂੰ ਖਤਮ ਕਰਨ ਦੀ ਕੋਸ਼ਿਸ਼ ਹੈ ਇਸ ਨੋਟੀਫਿਕੇਸ਼ਨ।
ਸੋ ਬਿਲਕੁਲ ਆਪਾਂ ਸੁਣਿਆ ਕਿ ਵੱਖ-ਵੱਖ ਪਾਰਟੀਆਂ ਨੇ ਆਪੋ ਆਪਣਾ ਇਹਦੇ ਤੇ ਪੱਖ ਰੱਖਿਆ, ਪਰ ਇਹ ਰੱਦ ਨੋਟੀਫਿਕੇਸ਼ਨ ਜਾਰੀ ਕਰਤਾ, ਪਰ ਇੰਨਾ ਸੌਖਾ ਨਹੀਂ ਕਿ ਇਹਨੂੰ ਆਪਾਂ ਲਾਗੂ ਜਿਹੜਾ ਹੈਗਾ ਉਹ ਕਰ ਸਕਦੇ ਹਾਂ, ਕਿਉਂਕਿ ਇਹਦੇ 'ਚ ਵਿਰੋਧ ਹੋਣਾ, ਜੇ ਪਹਿਲਾਂ ਵੀ ਵਿਰੋਧ ਹੋਇਆ ਕਿ ਪਹਿਲਾਂ ਵੀ ਚਾਹੇ BBMB ਹੈ ਚਾਹੇ ਹੋਰ ਹੈ, ਔਰ ਲੋਕ ਇਸ ਦੇ ਉੱਪਰ ਸੱਤਾ ਧਿਰ ਨੂੰ ਇਲਜ਼ਾਮ ਲਾਉਂਦੇ ਆ।
ਤਰਕ ਦਿੱਤਾ। ਹੂੰ
ਤੇ ਕਿਉਂ? ਕਿਉਂਕਿ ਸੱਤਾ ਧਿਰ ਦਾ ਫਰਜ਼ ਹੈ ਕਿ ਇਹਦਾ ਵਿਰੋਧ ਆਪਾਂ ਕਿਹੜੇ ਤਰੀਕੇ ਨਾਲ ਕਰ ਸਕਦੇ ਹਾਂ ਔਰ ਕਿਵੇਂ ਕਰ ਸਕਦੇ ਹਾਂ।
ਹੂੰ
ਫਿਰ ਜਿਹੜੀ ਨੋਮੀਨੇਟ ਜਿਹੜੀ ਇਹ ਬੋਡੀ ਹੈ, ਜਿਹੜੀ ਗਵਰਨਿੰਗ ਬੋਡੀ ਆਪਾਂ ਕਹਿ ਦਿੰਦੇ ਹਾਂ, ਉਹਦੇ 'ਚ ਸੈਨੇਟ ਹੈ, ਸੈਨੇਟ ਹੈ, ਸਿੰਡੀਕੇਟ ਹੈ। ਇਹ ਨਹੀਂ ਹੈਗਾ ਕਿ ਤੁਰੇ ਜਾਂਦੇ ਤੁਸੀਂ ਬੋਡੀ ਜਿਹੜੀ ਹੈਗੀ ਆ ਬਣਾ ਦੋਗੇ। ਇਸ ਦੇ ਵਿੱਚ ਵਿਦਿਆਰਥੀਆਂ ਦੀ ਭਾਗੀਦਾਰੀ, ਪ੍ਰੋਫੈਸਰ ਦੀ ਭਾਗੀਦਾਰੀ, ਪ੍ਰਿੰਸੀਪਲ ਦੀ ਭਾਗੀਦਾਰੀ, ਦੋ ਪੰਜਾਬ ਦੇ ਚੁਣੇ ਹੋਏ ਐਮਐਲਏ ਉਹ ਵਿਧਾਨ ਸਭਾ ਤੋਂ ਜਾਂਦੇ ਨੇ ਵੀ ਕਿਹੜੇ ਬੰਦੇ ਸੈਨੇਟ ਦੇ ਮੈਂਬਰ ਹੋਣਗੇ, ਠੀਕ।
ਹੂੰ ਉਹ ਵੀ ਵਿੱਚ ਇਨਵੋਲਵ ਹੈ। ਹੂੰ
ਫਿਰ ਫੈਕਲਟੀ ਦੇ ਮੈਂਬਰ ਉਹ ਨੋਮੀਨੇਟ ਹੋਣਗੇ। ਤਾਂ ਇਸੇ ਤਰ੍ਹਾਂ ਜਿਹੜੀ ਵੱਡੀ ਨੁਮਾਇੰਦਗੀ, ਜਿਹੜੀ ਸਭ ਤੋਂ ਵੱਡੀ ਪੰਜਾਬ ਦੀ, ਔਰ ਛੱਤੀ ਮੈਂਬਰ ਜਿਹੜੇ ਇਸ ਯੂਨੀਵਰਸਿਟੀ ਦੇ ਚਾਂਸਲਰ ਹੈ, ਜਿਹੜੇ ਆਪਾਂ ਵਾਈਸ ਪ੍ਰੈਜ਼ੀਡੈਂਟ ਆਫ ਪੰਜਾਬ, ਜਿਹੜੇ ਆਪਾਂ ਉੱਪਰ ਜਿਹੜੇ ਭਾਰਤ ਉਪ ਰਾਸ਼ਟਰਪਤੀ ਜਿਹੜੇ ਭਾਰਤ ਦੇ, ਉਹ ਛੱਤੀ ਮੈਂਬਰਾਂ ਨੂੰ ਨੋਮੀਨੇਟ ਕਰ ਸਕਦੇ ਆ।
ਹੂੰ ਉਪ ਰਾਸ਼ਟਰਪਤੀ, ਜਾਣੀ ਕਿ ਉਹ ਸਾਰੇ ਖਤਮ ਹੋ ਜਾਣਗੇ। ਬਿਲਕੁਲ
ਨਹੀਂ, ਉਹ ਜਦੋਂ ਤੁਸੀਂ ਇਹਦਾ ਉਹਦਾ ਵਜੂਦ ਹੀ ਖਤਮ ਕਰਤਾ, ਜਿਸ ਮੈਂਬਰਿੰਗ ਦਾ ਜਾਂ ਜਿਹੜੀ ਜੀ ਤੁਸੀਂ ਸੰਸਥਾ ਦਾ ਜਿਹੜੀ ਉਹਦੀ ਕਮੇਟੀ ਦਾ ਵਜੂਦ ਖਤਮ ਕਰਤਾ, ਤਾਂ ਉੱਥੇ ਫਿਰ ਚੋਣ ਤਾਂ ਹੋਣੀ ਹੋਣੀ, ਸੈਨੇਟ ਦੀ ਚੋਣ ਤਾਂ ਖਤਮ ਹੋ ਗਈ, ਠੀਕ ਹੈ।
ਹੋ ਗਿਆ, ਬਿਲਕੁਲ। ਹੂੰ
ਪਰ ਗੱਲ ਇਹ ਸੀ ਕਿ ਉਹਦੇ 'ਚ ਇੰਨਾ ਵੱਡਾ ਸਟਰਕਚਰ ਸੀਗਾ ਵੀ ਵਿਦਿਆਰਥੀ ਉਹਦੇ 'ਚ, ਪ੍ਰਿੰਸੀਪਲ ਉਹਦੇ 'ਚ, ਪ੍ਰੋਫੈਸਰ ਉਹਦੇ 'ਚ।
ਜਾਣੀ ਕਿ ਹਰ ਗੱਲ ਦਾ ਪੱਖ ਜਿਹੜਾ ਰੱਖਿਆ ਜਾਂਦਾ, ਜੇਕਰ ਕਿਸੇ ਨੂੰ ਵਿਦਿਆਰਥੀ ਨੂੰ ਸਮੱਸਿਆ ਆਵੇ ਤਾਂ ਉਹਦੇ ਵਿੱਚ ਹੱਲ ਰੱਖਿਆ ਜਾਂਦਾ, ਜੇਕਰ ਜੇਕਰ ਪ੍ਰੋਫੈਸਰਾਂ ਦੀ ਕੋਈ ਸਮੱਸਿਆ ਤਾਂ ਉਹਦੇ ਵਿੱਚ ਰੱਖਿਆ ਜਾਂਦਾ ਸੀ, ਜੇ ਕੋਈ ਡੀਨ ਅਕੈਡਮਿਕ ਬਾਰੇ ਮਾਮਲੇ ਨੂੰ ਲੈ ਕੇ ਕੋਈ ਸਮੱਸਿਆ ਤਾਂ ਉਹਦੇ ਵਿੱਚ ਰੱਖੀ ਜਾਂਦੀ ਸੀ, ਤਾਂ ਹੁਣ ਸਿੱਧਾ ਟਾਈ ਅਪ ਰਹੂਗਾ ਆਪਾਂ ਕਹੀਏ।
ਬਿਲਕੁਲ ਬਿਲਕੁਲ ਹੂੰ ਨਹੀਂ ਬਿਲਕੁਲ, ਹੁਣ ਹੁਣ ਕੁਝ ਨਹੀਂ, ਹੁਣ ਕੋਈ ਕੁਝ ਨਹੀਂ। ਹੁਣ ਤਾਂ ਇਹ ਹੈ ਵੀ ਉਹਦੇ 'ਚ ਸੈਂਟਰ ਦੇ ਨੁਮਾਇੰਦੇ, ਸੈਂਟਰ ਦੇ ਜਿਹੜੇ ਹਾਇਰ ਐਜੂਕੇਸ਼ਨ ਹੈ ਉਹ ਮੇਨ ਦਖਲ ਉਹਦਾ ਹੋ ਗਿਆ, ਠੀਕ ਹੈ।
ਹੂੰ ਹੂੰ ਹੂੰ
ਔਰ ਇਹਦੇ 'ਚ ਕੁਝ ਦੇਰ ਪਹਿਲਾਂ ਕੁਝ ਦੇਰ ਪਹਿਲਾਂ ਸ਼ਾਇਦ ਇਹ ਵੀ ਹੋਇਆ ਸੀ ਕਿ ਜਿਹੜੇ ਪਹਿਲਾਂ ਪੁਰਾਣੇ ਗਵਰਨਰ ਸੀਗੇ ਪੰਜਾਬ ਦੇ, ਉਹਨਾਂ ਦੀ ਤੁਹਾਨੂੰ ਪਤਾ ਹੀ ਹੈ ਸਰਕਾਰ ਦੇ ਨਾਲ ਕਿਦਾਂ ਦਾ ਤਾਲਮੇਲ ਸੀਗਾ, ਤਾਂ ਉਹ ਕਹਿੰਦੇ ਵੀ ਉੱਥੋਂ ਉਦੋਂ ਇੱਕ ਇਹ ਵੀ ਹੋਣ ਲੱਗਿਆ ਸੀ ਕਿ ਕੁਝ ਹਰਿਆਣਾ ਦੇ ਕਾਲਜਾਂ ਨੂੰ ਪੰਜਾਬ ਯੂਨੀਵਰਸਿਟੀ ਨਾਲ ਐਫੀਲੀਏਟਡ ਕਰਨ ਦਾ ਕਲੇਮ ਕਰ ਰਹੇ ਸੀਗੇ ਵੀ ਇਹਨੂੰ ਐਫੀਲੀਏਟ ਕੀਤਾ ਜਾਵੇ ਤਾਂ ਕਿ ਹਰਿਆਣਾ ਵੀ ਪੰਜਾਬ ਯੂਨੀਵਰਸਿਟੀ ਤੇ ਆਪਣਾ ਕਲੇਮ ਕਰ ਸਕੇ, ਭਾਗੀਦਾਰੀ ਬਣ ਸਕੇ।
ਹੂੰ ਹੂੰ ਹਾਂ, ਅਣਬਣ ਸੀ, ਬਿਲਕੁਲ ਬਿਲਕੁਲ। ਓਕੇ, ਚੱਲ ਕਰ
ਉਹ ਚਲੋ ਨਹੀਂ ਹੋ ਸਕਿਆ ਉਹ। ਤਾਂ ਇਸ ਕਰਕੇ ਸਮੇਂ-ਸਮੇਂ ਤੇ ਜਿਹੜੇ ਚੀਜ਼ਾਂ ਹੁੰਦੀਆਂ ਰਹੀਆਂ ਨੇ, ਪਰ ਮੈਨੂੰ ਲੱਗਦਾ ਬਹੁਤ ਗਲਤ ਹੈ, ਸਿੱਧਾ ਪੰਜਾਬ ਦੇ ਹੱਕਾਂ ਤੇ ਡੱਕਾ ਹੈ।
ਹੂੰ
ਔਰ ਇਸ ਦਾ ਪੰਜਾਬ ਦੀਆਂ ਸਮੁੱਚੀਆਂ ਪਾਰਟੀਆਂ, ਚਾਹੇ ਉਹ ਬੀਜੇਪੀ ਦੇ ਲੀਡਰ ਕਿਉਂ ਨਾ ਹੋਣ, ਚਾਹੇ ਉਹ ਕਾਂਗਰਸ ਪਾਰਟੀ ਹੋਵੇ, ਚਾਹੇ ਉਹ ਸੱਤਾ ਤੇ ਆਮ ਆਦਮੀ ਪਾਰਟੀ ਹੈ, ਚਾਹੇ ਅਕਾਲੀ ਦਲ ਆ, ਚਾਹੇ ਕੋਈ ਵੀ ਪਾਰਟੀ ਆ, ਹਰ ਪਾਰਟੀ ਨੂੰ ਇਹਦਾ ਵਿਰੋਧ ਕਰਨਾ ਚਾਹੀਦਾ ਹੈ।
ਹਾਂ ਬਿਲਕੁਲ। ਹੂੰ
ਇਸ ਵਿਰੋਧ ਦੇ ਲਈ ਇੱਕ ਸਪੈਸ਼ਲ ਵੱਖਰਾ ਚਾਹੇ ਮੋਰਚਾ ਕਿਉਂ ਨਾ ਲਾਉਣਾ ਪਵੇ।
ਇੱਕ ਰਮਾਣਾ ਜੀ ਹੋਰ ਵੀ ਹੈ, ਜਿਵੇਂ ਤੁਸੀਂ ਕਿਹਾ ਕਿ ਜੇਕਰ ਹੁਣ ਜਿਵੇਂ ਪਹਿਲਾਂ ਜ਼ਿਕਰ ਕੀਤਾ, ਇਹਦੇ ਵਿੱਚ ਕਿੰਨੇ ਮੈਂਬਰ ਹੁੰਦੇ ਸੀ, ਕਿੰਨੇ ਪ੍ਰੋਫੈਸਰ ਹੁੰਦੇ ਸੀ, ਕਿੰਨੇ ਜਿਹੜਾ ਆਪਾਂ ਕਹਿ ਸਕਦੇ ਹਾਂ ਯੂਨੀਵਰਸਿਟੀਆਂ ਦੇ ਅਧਿਕਾਰੀ ਸਾਹਿਬਾਨ ਹੁੰਦੇ ਸੀ, ਜਿਹੜਾ ਆਪਣਾ ਆਪਣਾ ਪੱਖ ਰੱਖਦੇ ਸੀ।
ਤਾਂ ਹੂੰ
ਉਸ ਤੋਂ ਬਾਅਦ ਇੱਕ ਸਿੰਡੀਕੇਟ ਜਿਹੜਾ ਇੱਕ ਰਿਪੋਰਟ ਬਣਾ ਕੇ ਭੇਜਦੀ ਸੀ। ਤਾਂ ਮੈਨੂੰ ਲੱਗਦਾ ਫਿਰ ਸਿੱਧਾ ਜਿਹੜਾ ਟਾਈ ਅਪ ਨਾ ਤਾਂ ਸਿੱਧੇ ਵਿਦਿਆਰਥੀ ਕਰ ਸਕਦੇ, ਨਾ ਸਿੱਧਾ ਪ੍ਰੋਫੈਸਰ ਕਰ ਸਕਦਾ, ਨਾ ਸਿੱਧਾ ਵਾਈਸ ਚਾਂਸਲਰ ਕਰ ਸਕਦਾ। ਇਹ ਸਮੱਸਿਆ ਮੈਨੂੰ ਲੱਗਦਾ ਬੜੀ ਉਜਲਦੀ ਨਜ਼ਰ ਆਵੇਗੀ।
ਨਹੀਂ ਨਹੀਂ ਹੁਣ ਦੇਖੋ, ਮੈਂ ਤੁਹਾਨੂੰ ਪਹਿਲਾਂ ਵੀ ਇਸ ਤੇ ਕਹਿ ਰਿਹਾ ਕਿ ਹੁਣ ਇੱਕ ਬੋਰਡ ਬਣੇਗਾ ਜਿਸ ਦੀ ਅਗਵਾਈ ਕੇਂਦਰੀ ਹਾਇਰ ਐਜੂਕੇਸ਼ਨ ਦੇ ਸੈਕਟਰੀ ਆ ਜਿਹੜੇ, ਉਹ ਪੂਰੀ ਜ਼ਿੰਮੇਵਾਰੀ ਉਹਨਾਂ ਕੋਲ ਹੋਏਗੀ, ਸ਼ਕਤੀ ਸਾਰੀ ਉਹਨਾਂ ਦੇ ਕੋਲ ਹੋਏਗੀ।
ਹਾਂ ਹਾਂ, ਹਾਈ ਲੈਵਲ ਤੇ ਹੋਏਗੀ, ਬਿਲਕੁਲ।
ਕੋਈ ਵਿਦਿਆਰਥੀ, ਟੀਚਰ, ਪ੍ਰੋਫੈਸਰ, ਕਿਸੇ ਨੂੰ ਕੋਈ ਦਿੱਕਤ ਹੈ, ਉਹ ਉਸ ਬੋਰਡ ਕੋਲ ਉਠਾਏਗਾ।
ਹਾਂ, ਬੋਲਦੇ ਬਿਲਕੁਲ।
ਬੋਰਡ ਦੀ ਮੀਟਿੰਗ ਕਦੋਂ ਹੋਣੀ ਆ, ਕਿਵੇਂ ਹੋਣੀ ਆ, ਕੌਣ ਕਰੇਗਾ, ਉਹ ਇੱਕ ਵੱਖਰਾ ਮੈਟਰ ਹੈ। ਪਰ ਇਹ ਸਾਰੇ ਜਿੰਨੇ ਮੈਂ ਪਹਿਲਾਂ ਕਿਹਾ, ਵਿਦਿਆਰਥੀ, ਪ੍ਰਿੰਸੀਪਲ, ਐਮਐਲਏ, ਫੈਕਲਟੀ ਪੰਜਾਬ, ਉਹ ਸਾਰਿਆਂ ਦੇ ਹੱਥੋਂ ਜਿਹੜੀ ਗੇਮ ਆ ਉਹ ਨਿਕਲਦੀ ਨਜ਼ਰ ਆਏਗੀ ਔਰ ਨਿਕਲ ਗਈ।
ਹਾਂ,
ਇਸ ਨੂੰ ਬਚਾਉਣਾ ਤਾਂ ਸਾਰਿਆਂ ਨੂੰ ਇਕੱਠਾ ਹੋ ਕੇ ਮੋਰਚਾ ਲਾਉਣਾ ਪਊਗਾ ਔਰ ਇਸ ਦੇ ਖਿਲਾਫ ਆਵਾਜ਼ ਉਠਾਉਣੀ ਪਏਗੀ।
ਠੀਕ ਹੈ ਰੋਮਾਣਾ ਜੀ, ਬਹੁਤ ਬਹੁਤ ਧੰਨਵਾਦ। ਸੋ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਰੇ ਪੰਜਾਬੀ ਭਾਈਚਾਰੇ ਦੇ ਲੋਕ ਕਿ ਜੇਕਰ ਇਕੱਠੇ ਹੋਣਗੇ ਤਾਂ ਹੀ ਜਿਹੜਾ ਇਹ ਮਸਲਾ ਜਿਹੜਾ ਹੱਲ ਹੋ ਸਕਦਾ। ਇਕੱਠੇ ਹੋ ਕੇ ਏਕਤਾ ਵਿੱਚ ਹਮੇਸ਼ਾ ਕਹਿੰਦੇ ਨੇ ਬਲ ਹੁੰਦਾ ਹੈ। ਜੇਕਰ ਬਲ ਤੁਸੀਂ ਦਿਖਾਉਣਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜ਼ਰੂਰ ਦਿਖਾ ਸਕਦੇ ਹੋ, ਨਹੀਂ ਤਾਂ ਇਹ ਜਿਹੜੀ ਹੈ ਪੂਰੀ ਸਥਿਤੀ ਆ ਉਹ ਕੰਟਰੋਲ ਤੋਂ ਬਾਹਰ ਹੋ ਜਾਵੇਗੀ ਤੇ ਪੰਜਾਬ ਦੇ ਹੱਥ ਜਿਹੜਾ ਕੁਝ ਨਹੀਂ ਲੱਗੇਗਾ। ਸੋ ਅਗਲੇ ਐਪੀਸੋਡ ਦੇ ਵਿੱਚ ਕਿਸੇ ਹੋਰ ਪੰਜਾਬ ਦੇ ਮੁੱਦੇ ਨੂੰ ਲੈ ਕੇ ਜਿਹੜੀ ਹੈ ਵਿਸ਼ੇਸ਼ ਚਰਚਾ ਯਾਨੀ ਕਿ ਗੱਲਬਾਤ ਕਰਾਂਗੇ। ਮੈਨੂੰ ਤੇ ਮੇਰੇ ਸਹਿਯੋਗੀ ਨੂੰ ਦਿਓ ਇਜਾਜ਼ਤ, ਧੰਨਵਾਦ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.